ਕੋਈ ਵੀ ਪਲ ਹੋਵੇ, ਕੋਈ ਵੀ ਮੂਰਤ ਹੋਵੇ, ਕੋਈ ਵੀ ਪਹਿਰ ਹੋਵੇ, ਕੋਈ ਪਾਬੰਦੀ ਨਹੀਂ ਹੈ। ਤੇਰਾ ਜੀ ਕਰਦਾ ਬਾਣੀ ਪੜ੍ਹਨ ਨੂੰ, ਤੂੰ ਪੜ੍ਹ ਲੈ। ਸਾਡੇ ਸਵਾਲ, ਕਿਉਂਕਿ ਅਸੀਂ ਫਸੇ ਹਾਂ, ਸਵਾਲ ਕੀ ਨੇ? ਜੇ ਅਸੀਂ ਸੁਖਮਨੀ ਸਾਹਿਬ ਜੀ ਦਾ ਪਾਠ ਕਦੋਂ ਕਰ ਸਕਦੇ ਹਾਂ? ਕਦੋਂ ਵੀ ਕਰੋ, ਕਦੋਂ ਵੀ ਕਰੋ ਭਾਈ। ਅਸੀਂ ਕਿੰਨਾ Path Sukhmani sahib ਦਾ ਪੂਰਾ ਕਰ ਕਿੰਨਾ ਵੀ ਕਰੋ ਭਾਈ। ਅਕਸਰ ਦਾਸ ਬੇਨਤੀ ਕਰਦੇ, ਬੜੇ ਧਿਆਨ ਨਾਲ ਸੁਣਿਓ, ਕਿਉਂਕਿ ਸੁਖਮਨੀ ਸਾਹਿਬ ਬਹੁਤਾ ਪੜ੍ਹਿਆ ਜਾ ਰਿਹਾ, ਤਾਂ ਕਰਕੇ ਬੇਨਤੀ ਬੜੇ ਧਿਆਨ ਨਾਲ ਸੁਣਿਓ। ਸਮੇਂ ਦੀ ਘਾਟ ਤੇ ਆਪਣੇ ਕੋਲ ਰਹਿੰਦੀ ਹੋਇ ਹੈ, ਖਾਸ ਕਰਕੇ ਪਾਠ ਬਾਣੀ ਪੜ੍ਹਨ ਦੇ ਲਈ। ਮਾਈਂਡ ਵਿੱਚ ਕੀ ਹੈ? Path Sukhmani sahib ਦਾ ਕਰਨਾ ਹੈ, ਬੜੀ ਚੰਗੀ ਸੋਚ ਹੈ, ਪਰ ਭਰਮ ਕੀ ਹੈ, ਫਸੇ ਕਿੱਥੇ ਹੈ? ਪੂਰਾ ਕਰਨਾ ਹੈ। ਹੁਣ ਦੋ ਗੱਲਾਂ ਹੋ ਗਈਆਂ, ਇੱਕ ਸਮਾਂ ਘੱਟ, ਇੱਕ ਪਾਠ ਪੂਰਾ ਸੁਖਮਨੀ ਸਾਹਿਬ। ਉਹਦੇ ਵਿੱਚ ਕੀ ਹੁੰਦਾ ਹੈ, ਪਾਠ ਅਸੀਂ ਇਹੋ ਜਿਹਾ ਕਰਦੇ ਹਾਂ, ਇਹੋ ਜਿਹਾ ਕਰਦੇ ਹਾਂ, ਦੂਜੇ ਨੂੰ ਸਮਝਾਉਣ ਦੀ ਤੇ ਗੱਲ ਛੱਡੋ, ਅਸੀਂ ਖੁਦ ਨਹੀਂ ਸਮਝਦੇ। ਅਸੀਂ ਕੀ ਕਹਿੰਦੇ ਹਾਂ, ਮਾਂ ਕੀ ਕਹਿੰਦੀ ਹੈ ਆਪਣੇ ਪਤੀ ਨੂੰ, ਆਪਣੇ ਪੁੱਤ ਨੂੰ, ਤੁਸੀਂ ਬੈਠੋ, ਅੱਧਾ ਘੰਟਾ ਬੈਠੋ, ਮੈਂ ਸੁਖਮਨੀ ਸਾਹਿਬ ਨਿਬੇੜ ਲਿਆ। ਉਹ ਐਸੀ ਪੜ੍ਹਦੀ ਐ, ਐਸੀ ਪੜ੍ਹਦੀ ਐ, ਐਸੀ ਪੜ੍ਹਦੀ ਐ। ਅੱਧੇ ਘੰਟੇ 'ਚ ਅਸੀਂ ਦਾਅਵੇ ਬੰਨ੍ਹਦੇ ਹਾਂ, ਸੁੱਖ ਨਾਲ ਮੈਂ ਅੱਧੇ ਘੰਟੇ 'ਚ ਸੁਖਮਨੀ ਸਾਹਿਬ ਕਰ ਲੈਂਦਾ। ਪਹਿਲਾਂ ਪਹਿਲਾਂ ਸਮਾਂ ਲੱਗਿਆ ਕਰਦਾ ਸੀ, 2-2 ਘੰਟੇ ਲੱਗ ਜਾਂਦੇ ਸੀ ਸੁਖਮਨੀ ਸਾਹਿਬ ਨੂੰ। ਹੁਣ ਤੇ ਮੈਂ ਸੁੱਖ ਨਾਲ ਚੁਟਕੀ ਮਾਰ ਕੇ ਅੱਧੇ ਘੰਟੇ 'ਚ ਕਰ ਲੈਂਦਾ। ਅਸੀਂ ਤੇ ਨੇੜੇ ਹੋਣ ਦੀ ਬਜਾਏ ਹੋਰ ਦੂਰ ਜਾ ਰਹੇ ਹਾਂ, ਕਿਉਂਕਿ ਜਾਣਾ ਅਸੀਂ ਇੱਥੇ ਸੀ, ਦੌੜ ਤੇ ਰਹੇ ਹਾਂ, ਪਰ ਜਾ ਇੱਧਰ ਨੂੰ ਰਹੇ ਹਾਂ। ਜਿੰਨੀ ਤੇਜ਼ ਦੌੜਾਂਗੇ, ਜਿੰਨਾ ਅਸੀਂ 35 ਮਿੰਟ ਤੋਂ 30 ਮਿੰਟ ਚ ਆਵਾਂਗੇ, 25 ਮਿੰਟ ਚ ਆਵਾਂਗੇ, ਓਨਾ ਦੌੜ ਤੇ ਰਹੇ ਹਾਂ, ਪਰ ਦੌੜਨ ਦੀ ਦਿਸ਼ਾ ਗਲਤ ਹੋ ਗਈ। ਜਿੰਨਾ ਤੇਜ਼ ਦੌੜਾਂਗੇ ਓਨਾ ਦੂਰ ਜਾਵਾਂਗੇ। ਅਸੀਂ ਕੀ ਕਹਿਣਾ, ਮਹਾਰਾਜ ਜੇ ਮੈਂ 2 ਘੰਟੇ 'ਚ ਸੁਖਮਨੀ ਸਾਹਿਬ ਕਰਦਾ ਸੀ, ਮੈਂ ਹੁਣ ਮਾਈਂਡ ਸੈੱਟ ਕਰ ਲਿਆ ਇੱਕ ਹਫ਼ਤੇ 'ਚ ਸੁਖਮਨੀ ਸਾਹਿਬ ਕਰਾਂਗਾ, ਰੋਜ਼ ਦਾ 1 ਘੰਟਾ ਵਿਦ ਅਰਥ। ਫਿਰ ਤੁਸੀਂ ਕਹੋਗੇ ਐਸਾ ਕਿਉਂ? ਚਲੋ ਤੁਹਾਡੇ ਅੱਗੇ ਇੱਕ ਸਵਾਲ ਹੈ, ਤੁਸੀਂ ਰੋਜ਼ ਪੜ੍ਹਦੇ ਹੋ, ਸੁਖਮਨੀ ਸਾਹਿਬ 'ਚ ਸੁਣਦੇ ਹੋ, ਕਾਂਖੀ ਏਕੈ ਦਰਸ਼ ਤੁਹਾਰੋ। ਅਸੀਂ ਪਾਠ ਕਰ ਰਹੇ ਹਾਂ, ਕਾਂਖੀ ਏਕੈ ਦਰਸ਼ ਤੁਹਾਰੋ। ਕੋਲ ਬੈਠਾ ਸਾਡਾ ਬੱਚਾ ਸੁਣ ਲੇ, ਉਹ ਕਹੇ ਵੀ ਮਾਤਾ ਜੀ, ਮੰਮੀ ਜੀ, ਕਾਂਖੀ ਕਿਹਨੂੰ ਕਹਿੰਦੇ ਆ? ਕਾਂਖੀ ਕੀ ਹੁੰਦਾ? ਮੈਂ ਤੇ ਸੁਣਿਆ ਨਹੀਂ ਕਦੇ, ਤੁਹਾਡੇ ਕੋਲੋਂ ਸੁਣਿਆ, ਤੁਸੀਂ ਕਹਿੰਦੇ ਕਾਂਖੀ ਏਕੇ ਦਰਸ਼। ਅਸੀਂ ਕੀ ਦੱਸਾਂਗੇ? ਬਿਹਤਰ ਹੈ ਇਹ ਵਹਿਮ ਕੱਢ ਦਿਓ ਵੀ ਜੇ ਪਾਠ ਕਰਨ ਲੱਗਿਆ ਤੇ ਸੁਖਮਨੀ ਸਾਹਿਬ ਪੂਰਾ ਹੀ ਕਰਨਾ ਹੈ। ਅੱਜ 6 ਕਰ ਲਿਓ। ਅਗਮ ਅਗਾਧ ਪਾਰ ਬ੍ਰਹਮ ਸੋਏ, ਜੋ ਜੋ ਕਹੈ ਸੋ ਮੁਕਤਾ ਹੋਏ। 6 ਕੱਲ੍ਹ ਕਰ ਲਿਓ।
6 ਪਰਸੋਂ ਕਰ ਲਿਓ, ਕਰੋ ਤੇ ਉਹ ਨਾ ਵੀ ਲਫ਼ਜ਼ ਤੇ ਮੈਂ ਬੋਲ ਸਕਾਂ। ਫਿਰ ਬੇਨਤੀ ਨੂੰ ਸਮਝਿਓ, ਕਿਉਂਕਿ ਸ਼ਬਦ ਵੀ ਆਪਣੇ ਕੋਲ ਤਿੰਨ ਪਦਿਆਂ ਦਾ ਹੈ, ਤਾਂ ਕਰਕੇ ਬੇਨਤੀ ਆ ਬਾਣੀ ਦੀ ਵਿਚਾਰ ਨਾਲ ਜੁੜ ਜਾਈਏ, ਬਾਣੀ ਨੂੰ ਇੰਨੇ ਪਿਆਰ ਨਾਲ ਪੜ੍ਹੀਏ, ਇੰਨੇ ਪਿਆਰ ਨਾਲ ਪੜ੍ਹੀਏ ਕਿ ਸੁਣਨ ਵਾਲੇ ਦਾ ਦਿਲ ਵੀ ਕਰੇ ਹਾਂ। ਐਵੇਂ ਥੋੜਾ ਭਾਈ ਲਹਿਣਾ ਜੀ ਗੁਰੂ ਅੰਗਦ ਬਣੇ ਸਨ, ਉਹਨਾਂ ਨੇ ਬਾਣੀ ਹੀ ਤੇ ਸੁਣੀ ਸੀ। ਸਾਡੀ ਬਾਣੀ ਦੇ ਤੇ ਇੱਕ ਅੱਖਰ ਨਹੀਂ ਕਿਸੇ ਨੂੰ ਸਮਝ ਆਉਂਦਾ ਪੜ੍ਹਨ ਦਾ ਤਰੀਕਾ। ਭਾਈ ਲਹਿਣਾ ਜੀ ਨੇ ਕੀ ਸੁਣਿਆ ਸੀ? ਜਿਤ ਸੇਵਿਆ ਸੁਖ ਪਾਈਏ, 21 ਨੰਬਰ ਪੌੜੀ। ਉਹ ਕੋਈ ਪਿਆਰ ਨਾਲ ਪੜ੍ਹ ਰਿਹਾ ਸੀ ਤਾਂ ਹੀ ਤੇ ਸੁਣੀ ਸੀ, ਤਾਂ ਹੀ ਤੇ ਲਹਿਣੇ ਤੋਂ ਅੰਗਦ ਬਣੇ ਨੇ।